ਦੇਵ ਗੰਧਾਰੀ ਮਹੱਲਾ ਪੰਜਵਾਂ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕੋ ਉਪਜੀ, ਛੋਡ ਨ ਕਤਹੂ ਜਾਤਾ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕੋ ਉਪਜੀ, ਛੋਡ ਨ ਕਤਹੂ ਜਾਤਾ। ਰਹਾਉ। ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਹੇ ਪ੍ਰਭੂ, ਤੇਰਾ ਭਗਤ ਤੇਰੇ ਨਾਮ ਦੀ ਰਸਾਇਣ ਵਿੱਚ ਮਸਤ ਰਹਿੰਦਾ ਹੈ। ਜਿਸ ਮਨੁੱਖ ਨੂੰ ਤੇਰੇ ਪ੍ਰੇਮ ਰਸ ਦਾ ਖਜ਼ਾਨਾ ਮਿਲ ਜਾਏ, ਉਹ ਉਸ ਖਜ਼ਾਨੇ ਨੂੰ ਛੱਡ ਕੇ ਕਿਸੇ ਹੋਰ ਥਾਂ ਨਹੀਂ ਜਾਂਦਾ, ਭਟਕਦਾ ਨਹੀਂ। ਬੈਠਤ ਹਰ ਹਰ ਸੋਵਤ ਹਰ ਹਰ, ਰਸ ਭੋਜਨ ਖਾਤਾ। ਪ੍ਰਭੂ ਦੇ ਨਾਮ ਰਸਾਇਣ ਵਿੱਚ ਮਸਤ ਮਨੁੱਖ ਬੈਠਿਆਂ ਹਰ ਨਾਮ ਉਚਾਰਦਾ ਹੈ, ਸੁੱਤਿਆਂ ਵੀ ਹਰ ਨਾਮ ਵਿੱਚ ਸੁਰਤ ਰੱਖਦਾ ਹੈ। ਉਹ ਮਨੁੱਖ ਹਰ ਨਾਮ ਰਸ ਨੂੰ ਆਤਮਿਕ ਜੀਵਨ ਦੀ ਖੁਰਾਕ ਬਣਾ ਕੇ ਖਾਂਦਾ ਰਹਿੰਦਾ ਹੈ। ਜਿਵੇਂ ਕਿ ਆਪਾਂ ਹੁਕਮਨਾਮੇ ਵਿੱਚ ਵੀ ਸ਼ਬਦ ਪੜ੍ਹਿਆ, ਮਹਾਰਾਜ ਨੇ ਇਹ ਧਨਾਸਰੀ ਰਾਗ ਵਿੱਚ ਦੱਸਿਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਨੇਤਰ ਪੁਨੀਤ ਭਏ ਦਰਸ ਪੇਖੈ ਮਾਥੇ ਪਰੋ ਰਵਾਲ। ਬਈ ਜਦੋਂ ਗੁਰੂ ਦੇ ਦਰਸ਼ਨ ਕਰਦਾ ਨਾ ਮਨੁੱਖ, ਉਹਦੇ ਨੇਤਰ ਵੀ ਪਵਿੱਤਰ ਹੋ ਜਾਂਦੇ ਨੇ ਤੇ ਮੱਥੇ ਦੇ ਭਾਗ ਵੀ ਚੰਗੇ ਬਣ ਜਾਂਦੇ ਨੇ। ਬਣਦੇ ਕਦੋਂ ਨੇ? ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰੇ ਹਿਰਦੇ ਵਸੋ ਗੋਪਾਲ। ਜਦੋਂ ਰਸ ਲੈ ਲੈ ਕੇ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਨਾ ਮਨੁੱਖ, ਉਹਦੇ ਹਿਰਦੇ ਘਰ ਵਿੱਚ ਗੁਰੂ ਦਾ ਗਿਆਨ ਵਸ ਜਾਂਦਾ ਹੈ। ਜਿੱਥੇ ਗਿਆਨ ਵਸ ਗਿਆ, ਉੱਥੇ ਪ੍ਰਭੂ ਪਰਮਾਤਮਾ ਆਪ ਵਸ ਗਿਆ। ਤੇ ਇੱਧਰ ਜੋ ਆਪਾਂ ਪਾਵਨ ਪਵਿੱਤਰ ਅੰਗ ਪੰਜ ਸੌ ਬੱਤੀ ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ, ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ, ਬੈਠਤ ਹਰ ਹਰ ਸੋਵਤ ਹਰ ਹਰ, ਰਸ ਭੋਜਨ ਖਾਤਾ। ਜਿਹੜਾ ਗੁਰੂ ਦਾ ਪਿਆਰਾ ਪ੍ਰਭੂ ਦੇ ਨਾਮ ਰਸਾਇਣ ਵਿੱਚ ਮਸਤ ਰਹਿੰਦਾ ਹੈ, ਮਨੁੱਖ ਬੈਠਿਆਂ ਹਰ ਨਾਮ ਉਚਾਰਦਾ ਹੈ, ਸੁੱਤਿਆਂ ਵੀ ਹਰ ਨਾਮ ਵਿੱਚ ਸੁਰਤ ਰੱਖਦਾ ਹੈ, ਉਹ ਮਨੁੱਖ ਹਰ ਨਾਮ ਰਸ ਨੂੰ ਆਤਮਿਕ ਜੀਵਨ ਦੀ ਖੁਰਾਕ ਬਣਾ ਕੇ ਖਾਂਦਾ ਰਹਿੰਦਾ ਹੈ।
ਇੱਕ ਤਾਂ ਸਰੀਰਕ ਲੋੜਾਂ ਨੇ, ਸਰੀਰਕ ਨੂੰ ਪਦਾਰਥ ਚਾਹੀਦੇ ਨੇ, ਪੌਸ਼ਟਿਕ ਤੱਤ ਚਾਹੀਦੇ ਨੇ, ਡਾਇਟ ਚਾਹੀਦੀ ਹੈ। ਉਹ ਸਰੀਰਕ ਦੇ ਵਾਸਤੇ ਆ, ਸਰੀਰ ਵਾਸਤੇ। ਜਿਹੜਾ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਰਸ ਹੈ, ਉਹ ਭਾਈ ਜੀਵ ਆਤਮਾ ਦੀ ਖੁਰਾਕ ਹੈ। ਮਹਾਰਾਜ ਨੇ ਦੱਸਣਾ ਕੀਤਾ, ਅੱਠ ਸੱਠ ਤੀਰਥ ਮੰਜਨ ਕੀਨੋ ਸਾਧੂ ਧੂਰੀ ਨਹਾਤਾ। ਉਹ ਮਨੁੱਖ ਸੰਤ ਜਨਾਂ ਦੀ ਚਰਨ ਧੂੜ ਵਿੱਚ ਇਸ਼ਨਾਨ ਕਰਦਾ ਹੈ, ਮਾਨੋ ਉਹ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਰਿਹਾ ਹੈ। ਜੇ ਹੁਣ ਗੁਰੂ ਦੀ ਕਿਰਪਾ ਸਦਕਾ ਆਪਾਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠੇ ਹਾਂ ਤੇ ਸ਼ਬਦ ਵਿਚਾਰ ਕਰ ਰਹੇ ਹਾਂ, ਤੇ ਜੇ ਆਪਣੀ ਸੁਰਤ ਸ਼ਬਦ ਨਾਲ ਟੱਚ ਕਰਦੀ ਹੈ ਤਾਂ ਸਾਡੇ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਹੋ ਰਿਹਾ। ਤੇ ਗੁਰੂ ਦੀ ਚਰਨ ਧੂੜ ਕੀ ਹੈ? ਗੁਰੂ ਦੇ ਬਚਨ ਹਿਰਦੇ ਘਰ ਵਿੱਚ ਵਸਾਉਣੇ। ਸਫਲ ਜਨਮ ਹਰ ਹਰ, ਸਫਲ ਜਨਮ ਹਰ ਜਨ ਕਾ ਉਪਜੈ, ਜਨ ਕੀਨੋ ਸੌਤ ਅਭਿਆਤਾ। ਪਰਮਾਤਮਾ ਦੇ ਭਗਤਾਂ ਦਾ ਜੀਵਨ ਕਾਮਯਾਬ ਹੋ ਪੈਂਦਾ ਹੈ। ਉਸ ਭਗਤ ਜਨ ਨੇ ਮਾਨੋ ਪਰਮਾਤਮਾ ਨੂੰ ਸਪੂਰਤਾ ਸਪੁੱਤਰਤਾ ਬਣਾ ਦਿੱਤਾ ਹੈ। ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਮਹਾਰਾਜ ਕਹਿੰਦੇ, ਹੇ ਨਾਨਕ, ਉਹ ਮਨੁੱਖ ਸਰਬ ਵਿਆਪਕ ਪ੍ਰਭੂ ਨਾਲ ਡੂੰਘੀ ਸਾਂਝ ਬਣਾ ਲੈਂਦਾ ਹੈ, ਆਪਣੇ ਹੋਰ ਸਾਰੇ ਹੀ ਸਾਥੀਆਂ ਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਜਿਵੇਂ ਕਿ ਹੁਣ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ। ਸਤਿਗੁਰੂ ਸੰਸਾਰ ਤੇ ਆਏ, ਪ੍ਰਭੂ ਪਰਮਾਤਮਾ ਦੇ ਨਾਮ ਦਾ ਪੈਗਾਮ ਲੈ ਕੇ ਆਏ ਸੰਸਾਰ ਵਾਸਤੇ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਤੇ ਭਗਤ ਪਿਆਰਿਆਂ ਦੀ ਬਾਣੀ ਜਿਨ੍ਹਾਂ ਦੀ ਦਰਜ ਆ, ਇਹਨਾਂ ਮਹਾਂਪੁਰਖਾਂ ਨੇ ਆਪਾਂ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਹੀ ਜੋੜਿਆ। ਗੁਰਬਾਣੀ ਰਾਹੀਂ ਗੁਰੂ ਦੇ ਬਚਨ ਸੁਣਾ ਕੇ, ਗੁਰੂ ਦੇ ਬਚਨ, ਅਕਾਲ ਪੁਰਖ ਵਾਹਿਗੁਰੂ ਦੇ ਗੁਣ ਲਿਖ ਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਾ ਕੇ ਦਿੱਤਾ, ਤਿਆਰ ਕਰਕੇ। ਸਤਿਗੁਰਾਂ ਨੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਿਆ, ਗੁਰੂ ਨਾਨਕ ਸਾਹਿਬ ਨੇ, ਗੁਰੂ ਘਰ ਨੇ ਕਹਿ ਲਓ। ਇਸ ਤਰ੍ਹਾਂ ਭਾਈ ਨਾਮ ਬਾਣੀ ਨਾਲ ਹੀ ਜੁੜੇ ਰਹਿਣਾ ਚਾਹੀਦਾ।
ਮਹਾਰਾਜ ਨੇ ਦੱਸਣਾ ਕੀਤਾ ਇੱਥੇ ਵੀ ਸਗਲ ਸਮੂਹ ਲੈ ਉਧਰੈ ਨਾਨਕ ਪੂਰਨ ਪੁਰਖ ਵਿਧਾਤਾ। ਹੇ ਨਾਨਕ, ਉਹ ਮਨੁੱਖ ਸਰਬ ਵਿਆਪਕ ਪ੍ਰਭੂ ਨਾਲ ਡੂੰਘੀ ਸਾਂਝ ਬਣਾ ਸਾਂਝ ਬਣਾ ਲੈਂਦਾ ਹੈ, ਉਹ ਆਪਣੇ ਹੋਰ ਸਾਰੇ ਹੀ ਸਾਥੀਆਂ ਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਅਕਾਲ ਪੁਰਖ ਵਾਹਿਗੁਰੂ ਦੀ ਜੋਤ, ਆਪ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੇ ਰਹੇ ਤੇ ਸਾਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦਾ ਉਪਰਾਲਾ ਕਰਕੇ ਗਏ ਨੇ। ਸਰੀਰ ਵਿੱਚ ਵਿਚਰਦੀ ਜੋਤ ਸੀ ਜਿੰਨਾ ਚਿਰ, ਓਨਾ ਚਿਰ ਚੌਵੀ ਤੋਂ ਛੱਬੀ ਸਾਲ ਤੱਕ ਦਾ ਪ੍ਰਚਾਰ ਦੱਸਿਆ ਇਤਿਹਾਸ ਨੇ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਚੌਵੀ ਤੋਂ ਛੱਬੀ ਸਾਲ ਤੱਕ ਪ੍ਰਚਾਰ ਉਦਾਸੀਆਂ ਕੀਤੀਆਂ। ਚੌਹਾਂ ਕੁੰਟਾਂ ਵਿੱਚ ਜਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਰੱਬ ਦੇ ਨਾਮ ਨਾਲ ਜੋੜਿਆ ਮਨੁੱਖਤਾ ਨੂੰ। ਇਹ ਨੇ ਰੱਬ ਦੇ ਪਿਆਰੇ, ਨਵਾਂ ਪੈਗਾਮ ਲੈ ਕੇ ਆਉਂਦੇ ਨੇ ਜਿਹੜੇ। ਇਹਨਾਂ ਨੇ ਗੁਰੂ ਨਾਨਕ ਸਾਹਿਬ ਪੈਗੰਬਰ, ਪੈਗੰਬਰ ਦਾ ਭਾਵ ਆ ਨਵਾਂ ਪੈਗਾਮ ਲੈ ਕੇ ਆਏ ਸਤਿਗੁਰੂ। ਕਿਹੜਾ ਪੈਗਾਮ ਲੈ ਕੇ ਆਏ? ਸੌਖਾ ਜੀਵਨ ਜੀਣ ਵਾਲਾ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਤੋਂ ਨਿਰਲੇਪ ਰਹਿਣ ਵਾਲਾ ਪੈਗਾਮ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਪੈਗਾਮ ਵੀ ਕਿਵੇਂ ਕਰਨੀ ਆ, ਇਹ ਆਪਾਂ ਨੂੰ ਗੁਰਬਾਣੀ ਵਿੱਚ ਸਾਰੀ ਸੋਝੀ ਮਿਲਦੀ ਆ। ਕਿਵੇਂ ਆਪਣਾ ਜੀਵਨ ਬਸਰ ਕਰਨਾ, ਕਿਵੇਂ ਅਸੀਂ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਬਚਣਾ ਤੇ ਕਿਸ ਤਰ੍ਹਾਂ ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ, ਇਹ ਸਾਰਾ ਕੁਝ ਗੁਰਬਾਣੀ ਹੀ ਸਾਨੂੰ ਸਿਖਾਉਂਦੀ ਹੈ। ਜਿਹੜਾ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅੱਠ ਤੇ ਸੁਭਾਏਮਾਨ ਹੁਕਮਨਾਮੇ ਦੇ ਸ਼ਬਦ ਰੂਪ ਵਿੱਚ ਸ਼ਬਦ ਪੜ੍ਹਿਆ, ਉੱਥੇ ਵੀ ਮਹਾਰਾਜ ਨੇ ਇਹੀ ਦੱਸਿਆ, ਨੇਤਰ ਪੁਨੀਤ ਭਏ ਦਰਸ ਪੇਖੇ ਮਾਥੇ ਪਰੋ ਰਵਾਲ। ਗੁਰੂ ਦੇ ਦਰਸ਼ਨ ਕਰਨ ਦੇ ਨਾਲ ਸਾਡੇ ਨੇਤਰ ਪਵਿੱਤਰ ਹੋ ਜਾਂਦੇ ਨੇ, ਦਰਸ਼ਨ ਕਰਨ ਦੇ ਨਾਲ ਮਾਥੇ ਦੇ ਮੱਥੇ ਦੇ ਭਾਗ ਜਾਗ ਪੈਂਦੇ ਨੇ। ਰਸ ਰਸ ਗੁਣ ਗਾਵੋ ਠਾਕੁਰ ਕੇ ਮੋਰੇ ਹਿਰਦੇ ਬਸੋ ਗੋਪਾਲ। ਹੇ ਸੱਚੇ ਪਾਤਸ਼ਾਹ ਜੀ, ਪ੍ਰਭੂ ਪਰਮਾਤਮਾ ਦਾ ਨਾਮ ਰਸ ਜਪਣ ਦੇ ਨਾਲ, ਰਸ ਲੈ ਲੈ ਕੇ ਗੁਣ ਗਾਉਣ ਦੇ ਨਾਲ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਵਸ ਪੈਂਦਾ ਹੈ। ਤੁਮ ਤੋ ਰਾਖਣ ਹਾਰ ਦਿਆਲ, ਸੁੰਦਰ ਸੁਘੜ ਬੇਅੰਤ ਪਿਤਾ ਪ੍ਰਭ, ਹੋਹੋ ਪ੍ਰਭੂ ਕਿਰਪਾਲ। ਹੇ ਸੱਚੇ ਸਤਿਗੁਰੂ ਜੀ, ਸਾਡੇ ਤੇ ਕਿਰਪਾ ਕਰੋ, ਆਪਣਾ ਬਣਾਓ। ਮਹਾ ਆਨੰਦ ਮੰਗਲ ਰੂਪ ਤੁਮਰੇ, ਮਹਾ ਆਨੰਦ ਮੰਗਲ ਰੂਪ ਤੁਮਰੇ, ਬਚਨ ਅਨੂਪ ਰਸਾਲ। ਹੇ ਮਹਾਰਾਜ, ਮਹਾ ਆਨੰਦ ਖੁਸ਼ੀਆਂ ਬਖਸ਼ਣ ਵਾਲਾ ਰੂਪ ਤੇਰੇ ਬਚਨ। ਅਨੂਪ ਰਸਾਲ ਹਿਰਦੇ ਚਰਨ ਸ਼ਬਦ ਸਤਿਗੁਰ ਕੇ ਨਾਨਕ ਬਾਂਧੋ ਪਾਲ। ਗੁਰੂ ਮਹਾਰਾਜ ਕਹਿੰਦੇ ਹਿਰਦੇ ਵਿੱਚ ਸੰਭਾਲ ਕੇ ਰੱਖੋ ਗੁਰੂ ਦੇ ਸ਼ਬਦ ਨੂੰ। ਹਿਰਦੇ ਬਚਨ ਸ਼ਬਦ ਸਤਿਗੁਰ ਕੋ ਨਾਨਕ ਬਾਂਧੋ ਪਾਲ। ਆਪਣੇ ਪੱਲੇ ਗੱਲ ਬੰਨ੍ਹ ਲਾ ਭਾਈ ਗੁਰੂ ਦੀ, ਤੇ ਗੁਰੂ ਦੇ ਸ਼ਬਦ, ਗੁਰੂ ਦੇ ਬਚਨ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਤੇ ਜਿਹੜਾ ਲੜੀਵਾਰ ਆ ਦੇਵ ਗੰਧਾਰੀ ਮਹੱਲਾ ਪੰਜਵਾਂ, ਇਹ ਦੇਵ ਗੰਧਾਰੀ ਰਾਗ ਅੰਦਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਮਾਈ ਗੁਰ ਬਿਨ ਗਿਆਨ ਨਾ ਪਾਈਏ। ਹੇ ਮੇਰੀ ਮਾਂ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਪੈ ਸਕਦੀ। ਅਨਕ ਪ੍ਰਕਾਰ ਫਿਰਤ ਬਿਲ ਲਾਤੇ ਮਿਲਤ ਨਹੀਂ ਗੋਸਾਈਏ ਗੋਸਾਈਏ। ਮਹਾਰਾਜ ਕਹਿੰਦੇ ਹੋਰ ਅਨੇਕਾਂ ਕਿਸਮਾਂ ਦੇ ਉੱਦਮ ਕਰਦੇ ਲੋਕ ਭਟਕਦੇ ਫਿਰਦੇ ਹਨ, ਪਰ ਉਹਨਾਂ ਉੱਦਮਾਂ ਨਾਲ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਬਹੁਤ ਉੱਦਮ ਕਰਦੇ ਨੇ ਲੋਕ ਧਰਮ ਦੇ ਨਾਂ 'ਤੇ ਕਰਮ, ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਧਰਮ ਦੇ ਨਾਂ 'ਤੇ ਕਰਮ ਕਰਦੇ ਨੇ, ਬੜੇ ਹੋਰ ਉਪਰਾਲੇ ਕਰਦੇ ਨੇ, ਉੱਦਮ ਕਰਦੇ ਨੇ। ਗੁਰੂ ਮਹਾਰਾਜ ਕਹਿੰਦੇ ਹੋਰ ਹੋਰ ਅਨੇਕਾਂ ਕਿਸਮਾਂ ਦੇ ਉੱਦਮ ਕਰਦੇ ਲੋਕ ਭਟਕਦੇ ਫਿਰਦੇ ਹਨ, ਪਰ ਉਹਨਾਂ ਉੱਦਮਾਂ ਨਾਲ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਪਰਮਾਤਮਾ ਨੂੰ ਮਿਲਣ ਦਾ ਇੱਕੋ ਇੱਕ ਹੀ ਰਸਤਾ ਹੈ, ਜੋ ਕਿ ਨਾਮ ਬਾਣੀ ਨਾਲ ਜੁੜਨਾ, ਪ੍ਰਭੂ ਪਰਮਾਤਮਾ ਦੀ ਬਾਣੀ ਨਾਲ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਤੇ ਗੁਰੂ ਦੀ ਬਾਣੀ ਨਾਲ ਜੁੜਨਾ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਮਿਲਿਆ ਜਾ ਸਕਦਾ। ਫਿਰ ਹੋਰ ਉਪਰਾਲੇ ਉੱਦਮ ਕਰਨ ਦੇ ਨਾਲ ਮਹਾਰਾਜ ਕਹਿੰਦੇ ਨਹੀਂ ਮਿਲਿਆ ਜਾਣਾ ਜੀ। ਦੁਬਾਰੇ ਪੰਕਤੀ ਫਿਰ ਮੈਂ ਰਿਪੀਟ ਕਰਦਾ, ਅਨਕ ਪ੍ਰਕਾਰ ਫਿਰਤ ਬਿਲ ਲਾਤੇ ਮਿਲਤ ਨਹੀਂ ਗੋਸਾਈਏ ਗੋਸਾਈਏ। ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਦੀ ਹੋਰ ਹੋਰ ਕਿਸਮ ਦੇ ਅਨੇਕ ਤਰ੍ਹਾਂ ਦੇ ਉੱਦਮ ਕਰਦੇ ਲੋਕ ਭਟਕਦੇ ਫਿਰਦੇ ਹਨ, ਪਰ ਉਹਨਾਂ ਉੱਦਮਾਂ ਨਾਲ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦੇ। ਅਗਲਾ ਬੰਦ, ਮੋਹ ਰੋਗ ਸੋਗ ਤਨ ਬਾਧਿਓ ਬਾਧਿਓ ਬਹੁ ਜੂਨੀ ਭਰਮਾਈਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਕਰਨ ਦੇ ਨਾਲ ਤਾਂ ਗੁਰੂ ਦੀ ਸ਼ਰਨ ਤੋਂ ਬਿਨਾਂ ਸਰੀਰ ਮਾਇਆ ਦੇ ਮੋਹ, ਸਰੀਰਕ ਰੋਗਾਂ ਅਤੇ ਗਮਾਂ ਨਾਲ ਜਕੜਿਆ ਰਹਿੰਦਾ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸਰੀਰ ਮਾਇਆ ਦੇ ਮੋਹ, ਸਰੀਰਕ ਰੋਗਾਂ ਅਤੇ ਗਮਾਂ ਨਾਲ ਜਕੜਿਆ ਰਹਿੰਦਾ ਹੈ, ਅਨੇਕਾਂ ਜੂਨਾਂ ਵਿੱਚ ਭਟਕਦੇ ਫਿਰਦਾ ਹੈ।
ਟਿਕਨ ਨ ਪਾਵੈ ਬਿਨ ਸਤ ਸੰਗਤ, ਕਿਸ ਆਗੇ ਜਾਏ ਰੁਆਈਏ। ਮਹਾਰਾਜ ਕਹਿੰਦੇ, ਸਾਧ ਸੰਗਤ ਦੀ ਸ਼ਰਨ ਤੋਂ ਬਿਨਾਂ ਜੂਨਾਂ ਦੇ ਗੇੜ ਤੋਂ ਟਿਕਾਣਾ ਨਹੀਂ ਹਾਸਲ ਕਰ ਸਕੀਦਾ। ਗੁਰੂ ਤੋਂ ਬਿਨਾਂ ਕਿਸੇ ਹੋਰ ਪਾਸ ਇਸ ਦੁੱਖ ਦੀ ਨਿਵਰਤੀ ਵਾਸਤੇ ਫਰਿਆਦ ਵੀ ਨਹੀਂ ਕੀਤੀ ਜਾ ਸਕਦੀ। ਗੁਰੂ ਤੋਂ ਬਿਨਾਂ ਕਿਸੇ ਹੋਰ ਥਾਂ ਤੱਕ ਥਾਂ ਜਾ ਕੇ ਅਰਦਾਸ ਬੇਨਤੀ ਵੀ ਨਹੀਂ ਕੀਤੀ ਜਾ ਸਕਦੀ ਵੀ ਸੱਚੇ ਪਾਤਸ਼ਾਹ ਮੇਰੀ ਮੁਕਤੀ ਕਰੋ, ਮੇਰਾ ਭਲਾ ਕਰੋ, ਮੇਰਾ ਜੀਵਨ ਸਵਾਰੋ। ਇੱਕੋ ਇੱਕ ਗੁਰੂ ਦੇ ਚਰਨਾਂ ਵਿੱਚ ਹੀ ਅਰਦਾਸ ਹੋ ਸਕਦੀ ਹੈ ਵੀ ਵਾਹਿਗੁਰੂ ਮੇਰਾ ਜੀਵਨ ਸਵਾਰੋ, ਮੇਰੀ ਵਿਸ਼ਿਆਂ ਵਿਕਾਰਾਂ ਤੋਂ ਮੁਕਤੀ ਕਰੋ, ਮੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜੋ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਹੀ ਪ੍ਰਵਾਨ ਹੁੰਦੀ ਹੈ ਭਾਈ। ਮਹਾਰਾਜ ਨੇ ਦੱਸਿਆ, ਕਰੇ ਅਨੁਗ੍ਰਹਿ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਏ। ਹੇ ਮਾਂ, ਜਦੋਂ ਮੇਰਾ ਮਾਲਕ ਪ੍ਰਭੂ ਮਿਹਰ ਕਰਦਾ ਹੈ ਤਦੋਂ ਗੁਰੂ ਦੇ ਚਰਨਾਂ ਵਿੱਚ ਚਿੱਤ ਜੁੜਦਾ ਹੈ, ਨਹੀਂ ਤਾਂ ਸਾਨੂੰ ਦੁਨਿਆਵੀ ਖਿਆਲ ਹੀ ਨਹੀਂ ਟਿਕਣ ਦਿੰਦੇ। ਬਸ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਵੀ ਉੱਧਰ ਹੀ ਧਿਆਨ ਲੱਗਿਆ ਰਹਿੰਦਾ। ਜਦੋਂ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਉਦੋਂ ਫਿਰ ਸੁਰਤ ਜੁੜਦੀ ਆ ਸ਼ਬਦ ਨਾਲ। ਜਦੋਂ ਸ਼ਬਦ ਨਾਲ ਸੁਰਤ ਜੁੜ ਗਈ, ਉਦੋਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਅੱਗੇ ਮਹਾਰਾਜ ਨੇ ਦੱਸਿਆ, ਸੰਕਟ ਘੋਰ ਕਟੇ ਖਿਨ ਭੀਤਰ, ਸੰਕਰ ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਏ। ਗੁਰੂ ਮਹਾਰਾਜ ਕਹਿੰਦੇ, ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਭਿਆਨਕ ਦੁੱਖ ਇੱਕ ਖਿਨ ਵਿੱਚ ਕੱਟੇ ਜਾਂਦੇ ਹਨ ਤੇ ਪਰਮਾਤਮਾ ਦੇ ਦੀਦਾਰ ਵਿੱਚ ਲੀਨ ਹੋ ਜਾਈਦਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾਂ। ਠਾਕੁਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਮਹਾਰਾਜ ਨੇ ਸਮਝਾਉਣਾ ਕੀਤਾ, ਜਦੋਂ ਆਪਣੇ ਸੇਵਕ ਉੱਤੇ ਪ੍ਰਭੂ ਜੀ ਦਇਆਵਾਨ ਹੁੰਦੇ ਹਨ ਤਾਂ ਸੇਵਕ ਦੇ ਅੰਦਰ ਪੂਰਨ ਸ਼ਾਂਤੀ ਪੈਦਾ ਹੋ ਜਾਂਦੀ ਹੈ ਤੇ ਪ੍ਰਭੂ ਦੀ ਕਿਰਪਾ ਨਾਲ ਆਨੰਦ ਭਰਪੂਰ ਹੋ ਜਾਈਦਾ ਹੈ। ਸ੍ਰਿਸ਼ਟੀ ਦੇ ਪਾਲਣਹਾਰ ਪਿਤਾ ਦਾ ਪੱਲਾ ਫੜਨ ਵਾਲੇ ਬੱਚੇ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਜਾਂਦੇ ਹਨ। ਰਹਾਉ। ਦੋਇ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ।
ਜਿਨ੍ਹਾਂ ਵਡਭਾਗੀਆਂ ਨੇ ਆਪਣੇ ਦੋਵੇਂ ਹੱਥ ਜੋੜ ਕੇ ਪ੍ਰਮਾਤਮਾ ਅੱਗੇ ਅਰਜ਼ੋਈ ਕੀਤੀ, ਪਰਮਾਤਮਾ ਨੂੰ ਆਪਣੇ ਮਨ ਵਿੱਚ ਅਰਾਧਿਆ ਹੈ, ਫੇਰ ਕੀ ਹੋਇਆ? ਹਾਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ ਮਿਟਾਇਆ। ਪਰਮਾਤਮਾ ਨੇ ਆਪਣੇ ਹੱਥ ਦੇ ਕੇ ਉਹਨਾਂ ਨੂੰ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚਾ ਲਿਆ। ਉਹਨਾਂ ਦਾ ਪਿਛਲਾ ਕੀਤਾ ਸਾਰਾ ਪਾਪ ਦੂਰ ਕਰ ਦਿੱਤਾ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੇ। ਫਿਰ ਗੁਰੂ ਅਕਾਲ ਪੁਰਖ ਵਾਹਿਗੁਰੂ ਸਾਡੇ ਔਗਣ ਬਖਸ਼ ਦਿੰਦਾ ਤੇ ਅੱਗੇ ਪ੍ਰਭੂ ਪਰਮਾਤਮਾ ਵਾਲੇ ਰਸਤੇ ਤੇ ਤੋਰ ਦਿੰਦਾ, ਵੀ ਜਿੱਥੇ ਜੀਵ ਆਤਮਾ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੁੰਦੀ ਆ ਜਾ ਕੇ, ਉਸ ਰਸਤੇ ਪਾ ਦਿੰਦਾ ਗੁਰੂ। ਅੱਗੇ ਮਹਾਰਾਜ ਨੇ ਦੱਸਿਆ, ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਜਦ ਪ੍ਰਭੂ ਜੀ ਦਇਆਵਾਨ ਹੋਏ, ਗਿਆਨ ਇੰਦਰੀਆਂ ਨੇ ਪ੍ਰਭੂ ਪਤੀ ਨੂੰ ਮਿਲ ਕੇ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾਣਾ ਸ਼ੁਰੂ ਕਰ ਦਿੱਤਾ। ਵਰ ਨਾਰੀ ਮਿਲ ਮੰਗਲ ਗਾਇਆ, ਵੀ ਪਤੀ ਪਤਨੀ ਮਿਲ ਕੇ ਹੁਣ ਗੁਰੂ ਦੇ ਗੁਣ ਗਾਉਂਦੇ ਨੇ। ਉਹ ਕਿਹੜੇ ਨੇ? ਆ ਗਿਆਨ ਇੰਦਰੇ ਆਪਣੇ, ਅੱਖਾਂ ਇਸਤਰੀ ਪੁਰਸ਼ ਆ ਦੋਨਾਂ ਅੱਖਾਂ ਦੇ ਵਿੱਚ ਵੀ, ਕੰਨ ਇਹ ਵੀ ਇਸਤਰੀ ਪੁਰਸ਼ ਆ। ਜਿੰਨੇ ਵੀ ਸਰੀਰ ਦੇ ਗਿਆਨ ਇੰਦਰੇ ਆ, ਇਹ ਨਰ ਨਾਰੀ ਮਹਾਰਾਜ ਨੇ ਲਿਖਿਆ ਇਹਨਾਂ ਨੂੰ, ਵੀ ਇਹਨਾਂ ਨੇ ਮਿਲ ਕੇ ਫਿਰ ਮੰਗਲ ਗਾਇਆ, ਗੁਰੂ ਦੇ ਗੁਣ ਗਾਏ। ਕਿਵੇਂ? ਅੱਖਾਂ ਚੰਗਾ ਦੇਖਣ ਲੱਗ ਗਈਆਂ, ਕੰਨ ਚੰਗਾ ਸੁਣਨ ਲੱਗ ਗਏ, ਜੀਵਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਣ ਲੱਗ ਗਈ, ਗੁਰੂ ਦੀ ਵਡਿਆਈ ਕਰਨ ਲੱਗ ਗਈ। ਇਹ ਮਿਲ ਕੇ ਜਦੋਂ ਫਿਰ ਮੰਗਲ ਗਾਉਂਦੇ ਨੇ, ਗੁਰੂ ਦੇ ਗੁਣ ਗਾਉਂਦੇ ਨੇ, ਫਿਰ ਮਹਾਰਾਜ ਕਹਿੰਦੇ ਇਹਨਾਂ ਦਾ ਜੀਵਨ ਸਫਲਾ ਹੁੰਦਾ ਹੈ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਜਦ ਪ੍ਰਭੂ ਜੀ ਦਇਆਵਾਨ ਹੋਏ, ਗਿਆਨ ਇੰਦਰੀਆਂ ਨੇ ਪ੍ਰਭੂ ਪਤੀ ਨੂੰ ਮਿਲ ਕੇ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾਣਾ ਸ਼ੁਰੂ ਕਰ ਦਿੱਤਾ। ਕਹੋ ਨਾਨਕ ਜਨ ਕੋ ਬਲ ਜਾਈਏ, ਜੋ ਸਭਨਾ ਕਰੇ ਉਧਾਰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ, ਪ੍ਰਭੂ ਦੇ ਉਸ ਭਗਤਾਂ ਤੋਂ ਕੁਰਬਾਨ ਹੋਣਾ ਚਾਹੀਦਾ ਹੈ ਜਿਹੜਾ ਹੋਰ ਸਭ ਜੀਵਾਂ ਦਾ ਵੀ ਪਾਰ ਉਤਾਰਾ ਕਰ ਲੈਂਦਾ ਹੈ। ਹੁਣ ਹੋਰ ਸਾਰੇ ਜੀਵਾਂ ਦਾ ਪਾਰ ਉਤਾਰਾ ਤਾਂ ਭਾਈ ਗੁਰੂ ਦਾ ਗਿਆਨ ਹੀ ਕਰਦਾ, ਤੇ ਗੁਰੂ ਦੇ ਗਿਆਨ ਨਾਲ ਜੁੜਨਾ। ਗੁਰੂ ਦੇ ਗਿਆਨ ਦਾ ਖਜ਼ਾਨਾ ਆਪਣੇ ਕੋਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਇਹਨਾਂ ਬਚਨਾਂ ਨਾਲ ਜੁੜ ਕੇ, ਇਹਨਾਂ ਦੇ ਬਚਨ ਸੁਣ ਕੇ, ਜ਼ਿੰਦਗੀ ਵਿੱਚ ਲਾਗੂ ਕਰਕੇ ਆਪਾਂ ਆਪਣਾ ਜੀਵਨ ਬਸਰ ਕਰੀਏ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਮੇਲ ਮਿਲਾਪ ਕਰਾ ਦੇਣਾ ਗੁਰੂ ਨੇ।
ਅਗਲੇ ਸ਼ਬਦ 'ਚ ਮਹਾਰਾਜ ਸਮਝਾਉਣਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ ਭਾਈ? ਗੁਰੂ ਦੇ ਬਚਨ ਸੁਣ ਕੇ, ਮੰਨ ਕੇ ਆਪਣੇ ਜੀਵਨ ਵਿੱਚ ਲਾਗੂ ਕਰਨੇ। ਅਣਸੁਣੀ ਨਹੀਂ ਕਰਨੀ ਵੀ ਚੱਲ ਕੋਈ ਨਾ, ਦਸ ਮਿੰਟ ਬੈਠੇ ਗੁਰੂ ਦੀ ਹਜ਼ੂਰੀ ਵਿੱਚ, ਗੁਰੂ ਦੇ ਬਚਨ ਸੁਣੇ ਤੇ ਗੇਟੋਂ ਬਾਹਰ ਹੋਏ ਤੇ ਸਭ ਕੁਝ ਭੁੱਲ ਗਏ ਨਾ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨੇ ਆ ਬਚਨ ਗੁਰੂ ਦੇ। ਗੁਰੂ ਦੇ ਬਚਨ ਮੰਨਣ ਵਾਲੇ ਤੇ ਗੁਰੂ ਦੀ ਕਿਰਪਾ ਹੁੰਦੀ ਆ। ਜਦੋਂ ਕਿਰਪਾ ਹੋ ਗਈ ਫਿਰ ਪ੍ਰਭੂ ਪਰਮਾਤਮਾ ਦਾ ਮਿਲਾਪ ਹੁੰਦਾ ਹੈ ਜੀਵਾਤਮਾ ਨੂੰ। ਦੇਵ ਗੰਧਾਰੀ ਮਹੱਲਾ ਪੰਜਵਾਂ। ਰਾਗ ਦੇਵ ਗੰਧਾਰੀ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਮਹਾਰਾਜ ਸਮਝਾਉਂਦੇ ਨੇ, ਆਪਣੇ ਸਤਿਗੁਰ ਪਹਿ ਬਿਨੁ ਕਹਿਆ। ਆਪਣੇ ਸਤਿਗੁਰ ਕੋ, ਆਪਣੇ ਸਤਿਗੁਰ ਪਹਿ ਬਿਨੁ ਕਰਿਆ। ਜਦੋਂ ਮੈਂ ਆਪਣੇ ਗੁਰੂ ਪਾਸ ਅਰਜ਼ੋਈ ਕਰਨੀ ਸ਼ੁਰੂ ਕਰ ਦਿੱਤੀ, ਅਰਦਾਸ ਬੇਨਤੀ, ਫੇਰ ਕੀ ਹੁੰਦਾ? ਭਏ ਕਿਰਪਾਲ ਦਿਆਲ ਦੁੱਖ ਭੰਜਨ, ਮੇਰਾ ਸਗਲਾ ਮੇਰਾ ਸਗਲ ਅੰਧੇਸਰਾ ਗਿਆ। ਤਾਂ ਦੁੱਖਾਂ ਦੇ ਨਾਸ ਕਰਨ ਵਾਲੇ ਪਿਆਰੇ ਪ੍ਰਭੂ ਜੀ ਮੇਰੇ ਉੱਤੇ ਦਇਆਵਾਨ ਹੋਏ। ਪ੍ਰਭੂ ਜੀ ਦੀ ਕਿਰਪਾ ਨਾਲ ਮੇਰਾ ਸਾਰਾ ਚਿੰਤਾ ਫਿਕਰ ਦੂਰ ਹੋ ਗਿਆ। ਰਹਾਉ। ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਅਸੀਂ ਜੀਵ ਪਾਪੀ ਹਾਂ, ਪਖੰਡੀ ਹਾਂ, ਲੋਭੀ ਹਾਂ। ਪਰਮਾਤਮਾ ਇਤਨਾ ਦਇਆਵਾਨ ਹੈ ਕਿ ਉਹ ਸਾਡਾ ਹਰੇਕ ਗੁਣ ਔਗਣ, ਹਰੇਕ ਗੁਣ ਔਗਣ ਸਹਾਰਦਾ ਹੈ। ਸਾਡੇ ਗੁਣਾਂ ਦੀ ਤਾਂ ਸੰਭਾਲ ਕਰਦਾ ਹੀ ਹੈ, ਸਾਡੇ ਔਗਣ ਵੀ ਬਖਸ਼ ਦਿੰਦਾ ਨਾਲ। ਜੀਵਾਂ ਨੂੰ ਪੈਦਾ ਕਰਕੇ ਉਹਨਾਂ ਦੇ ਮੱਥੇ ਉੱਤੇ ਹੱਥ ਰੱਖ ਕੇ ਉਹਨਾਂ ਦੇ ਜੀਵਨ ਸਵਾਰਦਾ, ਉਹਨਾਂ ਦਾ ਜੀਵਨ ਸਵਾਰਦਾ ਹੈ, ਜਿਸ ਦੀ ਬਰਕਤ ਨਾਲ ਕਾਮਦਾਇਕ ਬੈਰੀ ਜੋ ਆਤਮਿਕ ਜੀਵਨ ਦਾ ਨਾਸ ਕਰਨ ਵਾਲੇ ਹਨ, ਉਹ ਮੁੱਕ ਜਾਂਦੇ ਨੇ ਗੁਰੂ ਦੇ ਗਿਆਨ ਨਾਲ ਜੁੜ ਕੇ ਭਾਈ। ਪਰ ਉਪਕਾਰੀ ਸਰਬ ਸੁਧਾਰੀ, ਸਫਲ ਦਰਸ਼ਨ ਸਹਿਜਿਆ। ਪ੍ਰਭੂ ਜੀ ਪਰ ਉਪਕਾਰੀ ਹਨ, ਸਾਰੇ ਜੀਵਾਂ ਨੂੰ ਆਸਰਾ ਦੇਣ ਵਾਲੇ ਹਨ। ਪ੍ਰਭੂ ਦਾ ਦੀਦਾਰ ਮਨੁੱਖ ਜੀਵਨ ਦਾ, ਮਨੁੱਖਾ ਜੀਵਨ ਦਾ ਫਲ ਹੈ। ਪ੍ਰਭੂ ਦਾ ਦੀਦਾਰ ਮਨੁੱਖਾ ਜੀਵਨ ਦਾ ਫਲ ਦੇਣ ਵਾਲਾ ਹੈ, ਆਤਮਿਕ ਅਡੋਲਤਾ ਦੀ ਦਾਤ ਕਰਨ ਵਾਲਾ ਹੈ।
ਫਿਰ ਜੀਵਨ ਆਤਮਿਕ ਅਡੋਲਤਾ ਵਿੱਚ ਮਜ਼ਬੂਤ ਹੋ ਜਾਂਦਾ ਹੈ। ਫਿਰ ਮਾੜੀ ਮਾੜੀ ਗੱਲ ਤੇ ਭਟਕਦਾ ਨਹੀਂ ਫਿਰਦਾ। ਕੋਈ ਦੁੱਖ ਤਕਲੀਫ ਆ ਗਿਆ, ਰਸਤੇ ਨਹੀਂ ਬਦਲਦਾ ਮਨੁੱਖ। ਵੀ ਜੇ ਕੋਈ ਢਿੱਲ ਮਿੱਸ ਹੋ ਗਈ, ਕਿਸੇ ਬਿਮਾਰੀ ਨੇ ਸਰੀਰ ਨੂੰ ਘੇਰ ਲਿਆ, ਫਿਰ ਗੁਰੂ ਦਾ ਦੁਆਰਾ ਛੱਡ ਕੇ ਕਿਸੇ ਹੱਥ ਹੌਲੇ ਨਹੀਂ ਕਰਾਉਣ ਜਾਂਦਾ, ਕਿਤੇ ਜਲ ਪਾਣੀ ਨਹੀਂ ਕਰਾਉਣ ਜਾਂਦਾ, ਕਿਤੇ ਧਾਗੇ ਤਵੀਤ ਨਹੀਂ ਕਰਾਉਣ ਜਾਂਦਾ, ਕਿਉਂਕਿ ਗੁਰੂ ਤੇ ਭਰੋਸਾ, ਉਹ ਸਮਾਂ ਜਿਹੜਾ ਦੁੱਖ ਤਕਲੀਫ ਵਾਲਾ ਹੁੰਦਾ ਉਹ ਵੀ ਕੱਟਿਆ ਜਾਂਦਾ। ਮਹਾਰਾਜ ਕਹਿੰਦੇ ਪਰ ਉਪਕਾਰੀ ਸਰਬ ਸੁਧਾਰੀ ਸਫਲ ਦਰਸ਼ਨ ਸਹਿਜਿਆ। ਪ੍ਰਭੂ ਜੀ ਪਰ ਉਪਕਾਰੀ ਹਨ, ਸਾਰੇ ਜੀਵਾਂ ਨੂੰ ਆਸਰਾ ਦੇਣ ਵਾਲੇ ਹਨ। ਪ੍ਰਭੂ ਦਾ ਦਿਆ ਪ੍ਰਭੂ ਦਾ ਦੀਦਾਰ ਮਨੁੱਖਾ ਜੀਵਨ ਦਾ ਫਲ ਦੇਣ ਵਾਲਾ ਹੈ, ਆਤਮਿਕ ਅਡੋਲਤਾ ਦੀ ਦਾਤ ਕਰਨ ਵਾਲਾ ਹੈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕਹੋ ਨਾਨਕ ਨਿਰਗੁਣ ਕੋ ਦਾਤਾ ਚਰਨ ਕਮਲ ਉਰ ਧਰਿਆ। ਹੇ ਨਾਨਕ ਆਖ, ਮਹਾਰਾਜ ਕਹਿੰਦੇ ਪ੍ਰਭੂ ਗੁਣਹੀਣ ਜੀਵਾਂ ਨੂੰ ਵੀ ਦਾਤਾਂ ਦੇਣ ਵਾਲਾ ਹੈ। ਜਿਹਦੇ ਵਿੱਚ ਕੋਈ ਵੀ ਗੁਣ ਨਹੀਂ ਹੈ ਉਹਨਾਂ ਨੂੰ ਵੀ ਦਾਤਾਂ ਦੇ ਰਿਹਾ। ਆਕਸੀਜਨ ਮਿਲ ਰਹੀ ਹੈ, ਟੈਂਪਰੇਚਰ ਮਿਲ ਰਿਹਾ, ਤਪਸ ਜਿਹਨੂੰ ਕਹਿੰਦੇ ਆ, ਪਾਣੀ ਮਿਲ ਰਿਹਾ, ਰਿਜ਼ਕ ਪਾਣੀ ਮਿਲ ਰਿਹਾ, ਸਾਰੇ ਗਿਆਨ ਇੰਦਰੇ ਕਰਮ ਇੰਦਰੇ ਸਭ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਚਾਹੇ ਉਹ ਅਕਿਰਤ ਘਾਣਾ, ਚਾਹੇ ਉਹ ਮਾੜੇ ਕਰਮਾਂ ਵਾਲਾ, ਮਾੜੇ ਕਰਮ ਪਿਛਲੇ ਜਨਮ ਦੇ ਜਿਹੜੇ ਆਹ ਜਿੰਨੀ ਕੁ ਆਪਣੀ ਉਮਰ ਚਲੋ ਅੱਜ ਅੱਜ ਪਚਵੰਜਾ ਛਪੰਜਾ ਸਾਲ ਦੀ ਹੈ, ਤਾਂ ਜਿਹੜੇ ਇਹਦੇ ਇਹਦੋਂ ਪਿੱਛੇ ਜਿਹੜੇ ਪਚਵੰਜਾ ਛਪੰਜਾ ਸਾਲ ਲੰਘੇ, ਇਹਨਾਂ ਸਾਲਾਂ ਦੇ ਵਿੱਚ ਜ਼ਿੰਦਗੀ ਜੀਂਦਿਆਂ ਚੰਗੇ ਮਾੜੇ ਕਰਮ ਜੋ ਹੋਏ ਨੇ, ਕੀਤੇ ਨੇ, ਉਹਨਾਂ ਦੀ ਖਬਰ ਰੱਖਦਾ ਪ੍ਰਭੂ ਪਰਮਾਤਮਾ। ਜਦੋਂ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ, ਫਿਰ ਉਹਦੇ ਕੀਤੇ ਔਗਣ ਬਖਸ਼ ਲੈਂਦਾ ਪਰਮਾਤਮਾ, ਬਖਸ਼ ਦਿੰਦਾ, ਆਗੇ ਮਾਰਗ ਪਾਵੇ। ਇਹ ਪੰਕਤੀ ਆ ਗੁਰਬਾਣੀ ਵਿੱਚ, ਸ਼ਬਦ ਪੂਰਾ। ਕੀਤੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ, ਅੱਗੇ ਸਹੀ ਰਸਤੇ ਪਾ ਦਿੰਦਾ ਪ੍ਰਭੂ ਪਰਮਾਤਮਾ ਵਾਲੇ ਗੁਰੂ। ਅੱਗੇ ਮਹਾਰਾਜ ਕਹਿੰਦੇ ਨੇ, ਹੇ ਨਾਨਕ ਆਖ ਪ੍ਰਭੂ ਗੁਣਹੀਣ ਜੀਵਾਂ ਨੂੰ ਵੀ ਦਾਤਾਂ ਦੇਣ ਵਾਲਾ ਹੈ। ਮੈਂ ਉਸ ਦੇ ਸੋਹਣੇ ਕੋਮਲ ਚਰਨ ਗੁਰੂ ਦੀ ਕਿਰਪਾ ਨਾਲ ਆਪਣੇ ਹਿਰਦੇ ਵਿੱਚ ਟਿਕਾ ਲਏ ਹਨ। ਸੋਹਣੇ ਚਰਨ ਕੀ ਆ? ਗੁਰੂ ਦੇ ਬਚਨ। ਗੁਰੂ ਦੇ ਬਚਨ ਮਨ ਨੂੰ ਪਵਿੱਤਰ ਕਰਨ ਵਾਲੇ ਹੁਣ ਮੈਂ ਆਪਦੇ ਹਿਰਦੇ ਘਰ ਵਿੱਚ ਟਿਕਾ ਲਏ ਹਨ। ਦੇਵ ਗੰਧਾਰੀ ਮਹੱਲਾ ਪੰਜਵਾਂ। ਇਹ ਆਪਾਂ ਸ਼ਬਦ ਕੱਲ੍ਹ ਨੂੰ ਕਰਾਂਗੇ ਜੀ। ਇਹਦੇ ਵਿੱਚ ਮਹਾਰਾਜ ਦੱਸਣਗੇ, ਅਨਾਥ ਨਾਥ ਪ੍ਰਭ ਹਮਾਰੇ, ਸ਼ਰਨ ਆਇਓ ਰਾਖਣ ਹਾਰੇ। ਹੇ ਅਨਾਥਾਂ ਦੇ ਨਾਥ ਸਾਡੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਹੇ ਮੇਰੇ ਰੱਖਣਹਾਰ ਪ੍ਰਭੂ, ਤੂੰ ਹੀ ਮੇਰੀ ਜ਼ਿੰਦਗੀ ਨੂੰ ਸਵਾਰ ਸਕਦਾ ਹੈ, ਤੂੰ ਹੀ ਮੇਰੇ ਜੀਵਨ ਨੂੰ ਸਵਾਰ ਸਕਦਾ ਹੈ, ਤੂੰ ਹੀ ਮੇਰੇ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਚਰਨ ਵਿੱਚ ਚਰਨਾਂ ਵਿੱਚ ਲੀਨ ਕਰ ਸਕਣ ਦੇ ਸਮਰੱਥ ਹੈ। ਇਹ ਆਪਾਂ ਸ਼ਬਦ ਗੁਰੂ ਦੀ ਕਿਰਪਾ ਸਦਕਾ ਕੱਲ੍ਹ ਨੂੰ ਪੜ੍ਹਾਂਗੇ। ਇਹ ਵੀ ਦੇਵ ਗੰਧਾਰੀ ਰਾਗ ਅੰਦਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੀ ਸ਼ਬਦ ਹੈ। ਸੋ ਹੁੰਜਾਂ ਭੁੱਲਾਂ ਚੁੱਕਾਂ ਦੀ ਮਾਫੀ ਜੀ, ਗੁਰੂ ਕਿਰਪਾ ਕਰਨ, ਨਾਮ ਬਾਣੀ ਨਾਲ ਜੋੜੀ ਰੱਖਣ। ਅਰਦਾਸ ਬੇਨਤੀ ਆ ਜੀ, ਤੂੰ ਠਾ।